ਰਹਿਤ ਦਾਨ। ਰਹਿਤ ਤੋਂ ਭਾਵ ਧਰਮ ਦੀ ਜੀਵਨ ਮਰਿਆਦਾ ਅਥਵਾ ਜੀਵਨ ਦਾ ਚੱਜ ਆਚਾਰ ਕਿਹਾ ਜਾ ਸਕਦਾ ਹੈ। ਸੰਜਮ ਅਤੇ ਮਰਿਆਦਾ ਵਿੱਚ ਤੁਰਿਆਂ ਜੀਵਨ ਦੀ ਮੰਜ਼ਿਲ ਸਹਿਜੇ ਪ੍ਰਾਪਤ ਹੋ ਜਾਂਦੀ ਹੈ। ਸਿੱਖ ਧਰਮ ਅਨੁਸਾਰ ਰਹਿਤ ਦੇ ਸੰਖੇਪ ਅਰਥ ਹਨ: ਸਿੱਖ ਸਿਧਾਂਤਾਂ ਅਨੁਸਾਰ ਜੀਵਨ ਜਿਉਣ ਦੀ ਕਿਰਿਆ। ਸੰਸਾਰ ਦੇ ਹਰ ਸੁਤੰਤਰ ਧਰਮ ਦੇ ਆਪਣੇ ਸਿਧਾਂਤ ਹੁੰਦੇ ਹਨ ਅਤੇ ਉਹਨਾਂ ਨੂੰ ਜ਼ਿੰਦਗੀ ਦੇ ਅਮਲ ਵਿੱਚ ਲਿਆਉਣ ਲਈ ਆਪਣੀ ਰਹਿਤ ਮਰਿਆਦਾ ਵੀ ਹੁੰਦੀ ਹੈ। ਸਿੱਖ ਰਹਿਤ ਮਰਿਆਦਾ ਦਾ ਮੁੱਖ ਸੋਮਾ ਸ੍ਰੀ guru granth sahib ji ਹਨ। ਸਾਰੇ ਸਿੱਖ ਸਾਹਿਤ ਦੇ ਡੂੰਘੇ ਅਧਿਐਨ ਤੋਂ ਬਾਅਦ ਇਹ ਤੱਥ ਸਾਹਮਣੇ ਆਉਂਦਾ ਹੈ ਕਿ ਸਿੱਖ ਰਹਿਤ ਦੇ ਦੋ ਹਿੱਸੇ ਹਨ, ਇੱਕ ਅੰਦਰੂਨੀ ਰਹਿਤ ਅਤੇ ਇੱਕ ਬਾਹਰਲੀ ਰਹਿਤ। ਅੰਦਰਲੀ ਰਹਿਤ ਵਿੱਚ ਨਾਮ ਬਾਣੀ ਦਾ ਅਭਿਆਸ, ਭਜਨ ਬੰਦਗੀ, ਗੁਰੂ ਸ਼ਬਦ ਦੀ ਕਮਾਈ। ਬਾਹਰਲੀ ਰਹਿਤ ਵਿੱਚ ਪੰਜ ਕਕਾਰੀ ਰਹਿਤ ਰੱਖਣੀ, ਰੋਜ਼ਾਨਾ ਇਸ਼ਨਾਨ, ਧਰਮ ਦੀ ਕਿਰਤ, ਦਸਵੰਧ ਦੇਣਾ ਅਤੇ ਗੁਰੂ ਗ੍ਰੰਥ ਅਤੇ ਗੁਰੂ ਪੰਥ ਦੀ ਆਗਿਆ ਵਿੱਚ ਚੱਲਣਾ ਆਦਿ ਸ਼ਾਮਲ ਹਨ। ਰਹਿਤ ਦੀ ਦਾਤ ਹਰ ਸਿੱਖ ਦੀ ਝੋਲੀ ਪਵੇ, ਇਸੇ ਲਈ ਰੋਜ਼ਾਨਾ ਇਸ ਦੀ ਅਰਦਾਸ ਕੀਤੀ ਜਾਂਦੀ ਹੈ।